ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਬੀਜੇਪੀ ਆਗੂ ਤਰੁਣ ਚੁੱਘ ਨੇ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਚੁੱਕੇ ਸਵਾਲ। ਨਗਰ ਨਿਗਮ ਚੋਣਾਂ ਸੰਬੰਧੀ ਹਲਕਾ ਕੇਂਦਰੀ ਦੇ ਕਾਂਗਰਸੀ ਉਮੀਦਵਾਰਾਂ ਵੱਲੋਂ ਭਰੇ ਗਏ ਨਾਮਜ਼ਦਗੀ ਪੱਤਰ। ਅੰਮ੍ਰਿਤਸਰ ਦੇ ਹੁਕਮ ਸਿੰਘ ਰੋਡ ਤੇ ਟੂ ਵੀਲਰ ਚਾਲਕ ਕਰ ਰਹੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਬੀਜੇਪੀ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਵਿੱਚ ਪਿਛਲੇ 11 ਸਾਲਾਂ ਦੇ ਸ਼ਾਸਨ ਦੌਰਾਨ ਕੀਤੇ ਕੰਮਾਂ ਤੇ ਤਿੱਖੇ ਸਵਾਲ ਚੁੱਕੇ।
आम आदमी पार्टी दिल्ली में पिछले 11 वर्षों के शासनकाल का, अपने कामों का हिसाब नहीं दे पा रही। दिल्ली तबाह होती रही, गैस चैम्बर बन गई, जल समस्या से दिल्ली जूझती रही। केजरीवाल दिल्ली की समस्याओं को ध्यान देने की बजाय, दिल्ली की समस्याओं का हल करने के बजाय दिल्ली के साधनों का दुरुपयोग कर पॉलिटिकल टूरिज्म में व्यस्त रहे। केजरीवाल जी द्वारा बहाने बनाए जा रहे हैं, नए नए बहाने खोजे जा रहे हैं। ना दिल्ली में ना पंजाब में उनके पास बताने को कुछ नहीं है। दिल्ली की सफाई, दिल्ली का प्रदूषण, दिल्ली का पानी संकट, केजरीवाल के पास इसका कोई जवाब नहीं है। उन्हें अब बताना चाहिए कि 11 वर्षों में उन्होंने क्या किया। दुखद है कि आम आदमी पार्टी रोहिंग्या और बांग्लादेशी घुसपैठियों के समर्थन में काम कर रही है। जो साधन, जो संसाधन एससी, ओबीसी, गरीब भारतीयों के लिए हैं, आम आदमी पार्टी वो साधन बांग्लादेशियों और रोहिंग्या को लुटाना चाह रही है, जिसे किसी सूरत में बर्दाश्त नहीं किया जाएगा।
ਨਗਰ ਨਿਗਮ ਦੀਆਂ ਚੋਣਾਂ ਸੰਬੰਧੀ ਹਲਕਾ ਕੇਂਦਰੀ ਤੋਂ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੀ ਅਗਵਾਈ ਹੇਠ ਕਾਂਗਰਸ ਦੇ ਉਮੀਦਵਾਰਾਂ, ਜਿਸ ਦੇ ਵਿੱਚ ਵਿਕਾਸ ਸੋਨੀ, ਯੂਨਸ ਕੁਮਾਰ, ਕਮਲ ਪਹਿਲਵਾਨ, ਗੁਰਦੇਵ ਸਿੰਘ ਦਾਰਾ, ਸੁਖਬੀਰ ਕੌਰ, ਇਕਬਾਲ ਸਿੰਘ ਸ਼ੈਰੀ, ਕੋਮਲ ਸ਼ਾਹ, ਸੋਨੂ ਪਹਿਲਵਾਨ, ਗੁਰਮੀਤ ਕੌਰ ਵੱਲੋਂ ਕਚਹਿਰੀ ਵਿਖੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ।
ਅੱਜ ਜਿਨ੍ਹਾਂ ਨੂੰ ਪਾਰਟੀ ਹਾਈਕਮਾਨ ਨੇ, ਸਾਡੇ ਪੰਜਾਬ ਕਾਂਗਰਸ ਪਾਰਟੀ ਨੇ ਜਿਨ੍ਹਾਂ ਕੈਂਡੀਡੇਟਾਂ ਨੂੰ, ਜਿਹੜੇ ਕੈਂਡੀਡੇਟ ਬਣੇ ਸੀ, ਉਹਨਾਂ ਨੂੰ ਕੈਂਡੀਡੇਟ ਬਣਾ ਦਿੱਤਾ ਟਿਕਟਾਂ ਦੇ ਕੇ। ਸੋ ਅੱਜ ਨੋਮੀਨੇਸ਼ਨ ਜਿਹੜੀ ਆ ਨਾ ਉਹ ਹੋ ਰਹੀਆਂ ਨੇ। ਸੋ ਮੈਂ ਨੋਮੀਨੇਸ਼ਨਾਂ ਕਰਾਉਣ ਆਇਆ ਸੀਗਾ, ਕੁਝ ਕਰਾਤੀਆਂ ਨੇ, ਕੁਝ ਹੋ ਰਹੀਆਂ ਨੇ।
ਨੋਮੀਨੇਸ਼ਨ ਕੀਤੀ ਹੈ। ਕਾਂਗਰਸ ਪਾਰਟੀ ਹਾਈ ਕਮਾਂਡ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਨਾ, ਜਿਨ੍ਹਾਂ ਨੇ ਮੈਨੂੰ ਦੁਬਾਰਾ ਟਿਕਟ ਦਿੱਤੀ ਹੈ। ਵਾਰਡ ਨੰਬਰ 52 ਤੋਂ ਮੈਂ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਹੈ ਔਰ ਲੋਕਾਂ ਦਾ ਜੋ ਉਤਸ਼ਾਹ ਹੈ, ਖਾਸ ਕਰਕੇ ਕਾਂਗਰਸ ਪਾਰਟੀ ਦੇ ਨਾਲ, ਮੈਨੂੰ ਲੱਗ ਰਿਹਾ ਕਿ 85 ਚੋਂ ਅਸੀਂ ਪੂਰੀ ਮੈਜੋਰਟੀ ਦੇ ਨਾਲ ਕਾਰਪੋਰੇਸ਼ਨ 'ਚ ਆਪਣਾ ਹਾਊਸ ਬਣਾਵਾਂਗੇ।
ਅੱਜ ਮੈਂ ਵਾਰਡ ਨੰਬਰ 68 ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਦੀ ਨੋਮੀਨੇਸ਼ਨ ਕੀਤੀ ਹੈ। ਮੈਂ ਇਸ ਵਾਸਤੇ ਆਪਣੇ ਜਿਹੜੇ ਕਾਂਗਰਸ ਦੇ ਹਾਈ ਕਮਾਂਡ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਮੈਂ ਕਾਂਗਰਸ ਪਾਰਟੀ ਦਾ, ਹਾਈ ਕਮਾਂਡ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਵਾਰਡ ਨੰਬਰ 58 ਤੋਂ ਮੈਨੂੰ ਟਿਕਟ ਦੇ ਕੇ ਨਵਾਜਿਆ।
ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਮੇਰੀ ਧਰਮ ਪਤਨੀ ਗੁਰਪ੍ਰੀਤ ਕੌਰ ਨੂੰ ਨਿਵਾਜਿਆ ਵਾ।
ਅਸੀਂ ਵਾਰਡ ਨੰਬਰ 55 ਤੋਂ ਕਾਂਗਰਸ ਉਮੀਦਵਾਰ ਹਾਂ ਔਰ ਅਸੀਂ ਸਾਰੇ ਹੀ ਕਾਂਗਰਸ ਪਾਰਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਕਾਂਗਰਸ ਪਾਰਟੀ ਦੀ ਟਿਕਟ ਦੇ ਕੇ ਨਵਾਜਿਆ।
ਓਮ ਪ੍ਰਕਾਸ਼ ਸੋਨੀ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਪਰਿਵਾਰ ਤੇ ਚੱਲੀ ਆ ਰਹੀ ਹੈ ਟਿਕਟ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਅੰਮ੍ਰਿਤਸਰ ਦੇ ਹੁਕਮ ਸਿੰਘ ਰੋਡ ਤੇ ਰਾਹਗੀਰਾਂ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਰਵਾਹ ਕੀਤੇ ਬਗੈਰ ਲੋਕਾਂ ਵੱਲੋਂ ਬਣਾਏ ਗਏ ਛੋਟੇ ਰਸਤੇ ਨੂੰ ਲਾਂਘਾ ਬਣਾ ਕੇ ਸੜਕ ਨੂੰ ਪਾਰ ਕੀਤਾ ਜਾ ਰਿਹਾ ਹੈ। Fastway ਨਿਊਜ਼ ਟੀਮ ਜਦ ਇਸ ਜਗ੍ਹਾ ਪਹੁੰਚੀ ਤਾਂ ਦੇਖਿਆ ਕਿ ਲੋਕ ਆਪਣੇ ਟੂ ਵੀਲਰ ਰਾਹੀਂ ਬਣੇ ਡਿਵਾਈਡਰ ਨੂੰ ਤੇਜ਼ ਰਫ਼ਤਾਰ ਨਾਲ ਪਾਰ ਕਰਦੇ ਨਜ਼ਰ ਆਏ ਅਤੇ ਉਤਰ ਰਹੇ ਪੁਲ ਤੋਂ ਤੇਜ਼ ਰਫ਼ਤਾਰ ਆ ਰਹੇ ਟ੍ਰੈਫਿਕ ਦੀ ਪਰਵਾਹ ਕੀਤੇ ਬਗੈਰ ਹੀ ਇਸ ਰੋਡ ਨੂੰ ਦੋਵਾਂ ਪਾਸੇ ਤੋਂ ਕ੍ਰਾਸ ਕਰਦੇ ਨਜ਼ਰ ਆਏ। ਇੱਥੋਂ ਦੇ ਦੁਕਾਨਦਾਰਾਂ ਅਤੇ ਰਾਹਗੀਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਲੋਕ ਆਪਣੇ ਆਪਣੇ ਇਸ ਡਿਵਾਈਡਰ ਤੋਂ ਬਣਾਏ ਗਏ ਰਸਤੇ ਤੋਂ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਸੜਕ ਦੇ ਦੋਨਾਂ ਪਾਸਿਆਂ ਤੋਂ ਇਸ ਰਸਤੇ ਨੂੰ ਪਾਰ ਕਰਦੇ ਹਨ। ਉਹਨਾਂ ਕਿਹਾ ਕਿ ਇਸ ਰੋਡ ਨੂੰ ਕ੍ਰਾਸ ਕਰਨ ਲਈ ਪਹਿਲਾਂ ਇੱਥੇ ਤਿੰਨ ਜਗ੍ਹਾ ਤੋਂ ਟੂ ਵੀਲਰ ਲਈ ਰਸਤਾ ਖੋਲ੍ਹਿਆ ਗਿਆ ਸੀ, ਪਰ ਹੁਣ ਪ੍ਰਸ਼ਾਸਨ ਵੱਲੋਂ ਉਹ ਰਸਤਾ ਵੱਡੇ ਪੱਥਰ ਲਗਾ ਕੇ ਬੰਦ ਕਰ ਦਿੱਤਾ ਗਿਆ ਹੈ, ਜਿਸ ਕਾਰਨ ਇਸ ਡਿਵਾਈਡਰ ਰਾਹੀਂ ਜੋ ਸੜਕ ਪਾਰ ਕਰਦੇ ਹਨ, ਜੋ ਕਿ ਬਹੁਤ ਹੀ ਖਤਰੇ ਵਾਲਾ ਕੰਮ ਹੈ ਅਤੇ ਪੁਲ ਤੋਂ ਹੇਠਾਂ ਆਉਣ ਵਾਲੇ ਟ੍ਰੈਫਿਕ, ਜਿਸ ਵਿੱਚ ਭਾਰੀ ਵਾਹਨ ਵੀ ਹੁੰਦੇ ਹਨ, ਜਿਸ ਕਾਰਨ ਐਕਸੀਡੈਂਟ ਵੀ ਅਕਸਰ ਹੋ ਜਾਂਦੇ ਹਨ ਅਤੇ ਟ੍ਰੈਫਿਕ ਜਾਮ ਵੀ ਲੱਗ ਜਾਂਦਾ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਾਂ ਤਾਂ ਇੱਥੇ ਸਹੀ ਰਸਤਾ ਖੋਲ੍ਹਿਆ ਜਾਵੇ ਅਤੇ ਡਿਵਾਈਡਰ ਨੂੰ ਬੰਦ ਕੀਤਾ ਜਾਵੇ ਅਤੇ ਟ੍ਰੈਫਿਕ ਪੁਲਿਸ ਕਰਮਚਾਰੀਆਂ ਦੀ ਡਿਊਟੀ ਲਗਾਈ ਜਾਵੇ, ਤਾਂ ਜੋ ਕਿਸੇ ਅਣਹੋਣੀ ਘਟਨਾ ਤੋਂ ਬਚਿਆ ਜਾ ਸਕੇ।
ਉਹ ਫਲਾਈਓਵਰ ਜਿਹੜਾ ਬੱਸ ਅੱਡਾ ਦਾ ਹੈ, ਉੱਥੋਂ ਜਦੋਂ ਗੱਡੀਆਂ ਆਉਂਦੀਆਂ, ਕਨਵੇਂਸ ਆਉਂਦੀਆਂ ਨੇ, ਵੱਡੀਆਂ ਹੈਵੀ ਵਹੀਕਲ ਆਉਂਦੇ ਨੇ, ਕਾਫੀ ਫਾਸਟ ਆਉਂਦੇ ਨੇ ਇੱਥੇ।
ਔਰ ਇਸ ਟਾਈਮ ਤੇ ਜੋ ਦੇਖੋ ਲੋਕ ਇੱਥੋਂ ਨਿਕਲ ਰਹੇ ਨੇ, ਕਿਉਂਕਿ ਲੋਕਾਂ ਕੋਲ ਸੋਲੂਸ਼ਨ ਨਹੀਂ ਹੈ। ਇੱਥੇ ਆਉਂਦੇ ਆ ਕਾਰਪੋਰੇਸ਼ਨ ਵਾਲੇ, ਉਹ ਰੱਖ ਜਾਂਦੇ ਆ, ਸਲੈਬਾਂ ਰੱਖ ਜਾਂਦੇ ਆ। ਫਿਰ ਕੋਈ ਦੋ ਚਾਰ 10 ਵਾਰੀ ਮਾਰਕੀਟ ਵਾਲੇ ਜਾਂਦੇ ਆ, ਰਿਕੁਐਸਟ ਕਰਦੇ ਆ ਵੀ ਸਾਡਾ ਕਾਰੋਬਾਰ ਬੰਦ ਹੋ ਗਿਆ, ਉਹ ਇੱਕ ਸਲੈਬ ਚੁੱਕ ਲੈਂਦੇ ਆ। ਦੇਖੋ, ਬੱਚੇ ਛੋਟੇ ਛੋਟੇ ਸਕੂਲ ਛੱਡਣ ਜਾਣ ਵਾਸਤੇ ਹਰ ਬੰਦੇ ਨੂੰ ਸਵੇਰੇ ਜਲਦੀ ਹੁੰਦੀ ਹੈ, ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਰਿਸਕ ਲੈ ਲੈਂਦੇ ਆ ਕ੍ਰੋਸ ਕਰਨ ਵਾਸਤੇ। ਟ੍ਰੈਫਿਕ ਬਹੁਤ ਫਾਸਟ ਆ ਰਹੀ ਉੱਧਰੋਂ, ਉਹ ਹੈਵੀ ਵਹੀਕਲ ਆਉਂਦੇ ਨੇ, ਗੱਡੀਆਂ, ਬੱਸਾਂ, ਕਿਉਂਕਿ ਮੇਨ ਰਾਹ ਹੈ। ਅਸੀਂ ਫਿਰ ਬੇਨਤੀ ਕਰ ਰਹੇ ਹਾਂ ਆਪਣੀ ਡੀਲਰ ਐਸੋਸੀਏਸ਼ਨ ਵੱਲੋਂ ਵੀ ਇਸ ਮਾਰਕੀਟ ਦੇ ਵਿੱਚ ਇਹਦਾ ਹੱਲ ਕੱਢਿਆ ਜਾਵੇ।
ਡਿਸਟ੍ਰਿਕਟ ਅੰਮ੍ਰਿਤਸਰ ਆਟੋ ਡੀਲਰ ਦੇ ਐਸੋਸੀਏਸ਼ਨ ਦੇ ਮੈਂਬਰ ਸਾਰੇ ਇਕੱਠੇ ਹੋ ਕੇ ਇੱਥੇ ਖੜ੍ਹੇ ਆ ਜੀ। ਇੱਥੇ ਪ੍ਰੋਬਲਮ ਇਹ ਆਉਂਦੀ ਪਈ ਹੈ, ਸਾਹਮਣੇ ਤੁਸੀਂ ਸਾਰਾ ਦੇਖ ਰਹੇ ਹੋ ਇੱਧਰ ਉੱਧਰ ਨੂੰ ਕਿੰਨੀ ਤੇਜ਼ ਗੱਡੀਆਂ ਆ ਰਹੀਆਂ ਨੇ ਤੇ ਇੱਕ ਐਕਸੀਡੈਂਟ ਦੇ ਕਾਰਨ ਰੋਜ਼ ਇੱਥੇ ਹੁੰਦੇ ਨੇ ਤੇ ਲਾਈਟਸ ਵੀ ਇੱਥੇ ਨਹੀਂ ਲੱਗੀਆਂ ਹੋਈਆਂ ਪੂਰੀਆਂ। ਤੇ ਉਹਨੂੰ ਦੇਖੋ ਤੇ ਕੀ ਪ੍ਰੋਬਲਮ ਆ ਰਹੀ ਹੈ ਇੱਥੇ, ਬਹੁਤ ਬੁਰੇ ਹਾਲਾਤ ਨੇ ਇੱਥੇ।
ਜਿਹੜੇ ਲੋਕ ਦੇਖੋ ਇਹ ਪੱਥਰ ਰਾਹ ਬੰਦ ਹੋਣ ਕਰਕੇ ਇਹ ਫੋਰਟ ਪਾਸ ਤੋਂ ਛੋਟੇ ਰਸਤੇ ਥਾਣੀ ਆਪਣੀ ਜਾਨ ਤੋਂ ਖੇਲ ਕੇ ਇਹ ਸੜਕ ਕ੍ਰੋਸ ਕਰਦੇ ਨੇ। ਅਸੀਂ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਕਰਦੇ ਕਿ ਹੱਥ ਜੋੜ ਕੇ ਇਸ ਚੌਂਕ ਨੂੰ ਖੁਲ੍ਹਾਇਆ ਜਾਵੇ ਔਰ ਇੱਥੇ ਜਿਹੜੀ ਟ੍ਰੈਫਿਕ ਹੈ ਸਹੀ ਤਰੀਕੇ ਨਾਲ ਚਲਾਈ ਜਾ ਸਕੇ ਔਰ ਇਸ ਚੌਂਕ ਦੇ ਵਿੱਚ ਦੋ ਚਾਰ ਟ੍ਰੈਫਿਕ ਵਾਲਿਆਂ ਦੀ ਡਿਊਟੀ ਲਾਈ ਜਾਵੇ ਕਿ ਜਿਹੜੀ ਇੱਥੇ ਟ੍ਰੈਫਿਕ ਦੀ ਸਮੱਸਿਆ ਵਾ ਉਹਨੂੰ ਸਹੀ ਤਰੀਕੇ ਨਾਲ ਚਲਾਇਆ ਜਾਵੇ, ਕਿਸੇ ਦੀ ਕੋਈ ਜਾਨੀ ਘਟਨਾ ਨਾ ਹੋਵੇ, ਜਾਨੀ ਨੁਕਸਾਨ ਨਾ ਹੋਵੇ।
ਸਾਡੀ ਨਿਊਜ਼ ਟੀਮ ਇਸ ਵੇਲੇ ਖੜੀ ਹੈ ਹੁਕਮ ਸਿੰਘ ਰੋਡ ਤੇ। ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਮਜੀਠਾ ਰੋਡ ਤੋਂ ਆਉਣ ਵਾਲਾ ਰੋਡ ਤੋਂ ਪੁਰਾਣੇ ਚਿਲਡਰਨ ਵਾਰਡ ਨੂੰ ਰਸਤਾ ਜਾਂਦਾ ਹੈ, ਉਹਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ ਵੱਡੇ ਪੱਥਰ ਲਗਾ ਕੇ। ਲੋਕ ਹੁਣ ਆਪਣੇ ਰਿਸਕ ਤੇ ਹੀ ਇਸ ਡਿਵਾਈਡਰ ਨੂੰ ਪਾਰ ਕਰਕੇ ਇੱਕ ਨਵਾਂ ਰਸਤਾ ਬਣਾਈ ਬੈਠੇ ਨੇ, ਜੋ ਕਿ ਬਹੁਤ ਰਿਸਕੀ ਹੈ, ਕਿਉਂਕਿ ਪੁਲ ਤੋਂ ਉਤਰਨ ਵਾਲੀ ਟ੍ਰੈਫਿਕ ਦੀ ਬਹੁਤ ਰਫ਼ਤਾਰ ਤੇਜ਼ ਹੁੰਦੀ ਹੈ ਔਰ ਵੱਡੇ ਵਹੀਕਲ, ਬੱਸਾਂ ਵੀ ਨਿਕਲਦੀਆਂ ਨੇ, ਜਿਹਨਾਂ ਕੋਈ ਅਣਸੁਖਾਵੀਂ ਘਟਨਾ ਹੋਣ ਦਾ ਡਰ ਬਣਿਆ ਰਹਿੰਦਾ ਹੈ। ਸੋ ਇੱਥੋਂ ਦੇ ਦੁਕਾਨਦਾਰਾਂ ਨੇ, ਆਸ-ਪਾਸ ਦੇ ਲੋਕਾਂ ਨੇ ਇਹੋ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਾਂ ਇਸ ਰਸਤੇ ਨੂੰ ਬੰਦ ਕੀਤਾ ਜਾਵੇ ਜਾਂ ਇੱਧਰੋਂ ਕ੍ਰਾਸ ਕਰਕੇ ਦੂਸਰੇ ਰਸਤੇ ਵੱਲ ਜਾਣ ਵਾਲੇ ਰਸਤੇ ਨੂੰ ਖੋਲ੍ਹਿਆ ਜਾਵੇ, ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਾਅ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Fastway ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ Fastway ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ Fastway ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ Fastway ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ Fastway ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਨਗਰ ਨਿਗਮ ਦੀਆਂ ਚੋਣਾਂ ਸੰਬੰਧੀ ਅਸ਼ੋਕਾ ਚੌਂਕ ਵਿਖੇ ਦਿੱਲੀ ਤੋਂ ਆਏ ਇੱਕ ਚੋਣ ਪ੍ਰਚਾਰ ਸਮੱਗਰੀ, ਜਿਵੇਂ ਕਿ ਝੰਡੇ, ਬੈਨਰ, ਬੈਜ ਤਿਆਰ ਕਰਨ ਵਾਲੇ ਕਾਰੀਗਰ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਉਹ 5 ਸਾਲ ਬਾਅਦ ਜੋ ਨਗਰ ਨਿਗਮ ਚੋਣਾਂ ਆਉਂਦੀਆਂ ਹਨ, ਉਸ ਨੂੰ ਲੈ ਕੇ ਗੁਰੂ ਨਗਰੀ ਵਿੱਚ ਆ ਕੇ ਵੱਖ-ਵੱਖ ਪਾਰਟੀਆਂ ਸੰਬੰਧੀ ਚੋਣ ਪ੍ਰਚਾਰ ਸਮੱਗਰੀ ਤਿਆਰ ਕਰਦੇ ਹਨ ਤੇ ਚਾਹੇ ਉਹ ਵੱਡੇ ਆਰਡਰ ਦੇ ਵਿੱਚ ਵੀ ਹੋਵੇ, ਮਿੰਟਾਂ ਵਿੱਚ ਤਿਆਰ ਕਰ ਦਿੰਦੇ ਹਨ।
हमारे पास झंडा, पटका, बैनर, घड़ी, स्टिकर, पोस्टर, हैंडबिल सब अवेलेबल हो जाएगा। कुछ ऑर्डर पे मिल जाएगा, अगर आप ऑर्डर दोगे तो कल तक मिल जाएगा। ऐसा है, हम एडवर्टाइजमेंट करते हैं अपना, जो भी पार्टी आती है सब पार्टी का माल मिलता है हमारे यहाँ। निर्दलीय भी मिलेगा, सब यही होगा। कुछ दिल्ली से मैन्युफैक्चर, ये जो रेडीमेड है ये तो सब दिल्ली से आता है, बाकी जो वो होएगा तो सब बाहर आता है ना, बाहर से आता है मटेरियल।
ऑर्डर अच्छा, बाहर से मंगवाते हो, मुजफ्फराबाद या कहीं?
जी। रेट सर हमारे यहाँ रिजनेबल रेट मिलेंगे, कोई ज़्यादा रेट नहीं है। आप पूरे मार्केट में ट्राई कर सकते हैं, आपको रिजनेबल रेट आपको 24 घंटे में 24 आवर्स में मिल जाएगा। कोई प्रिंटिंग का ऑर्डर हुआ इस टाइप का, वरना तो अवेलेबल तो है सब। जो पार्टी के झंडे वगैरह हैं ये तो अभी हाथों हाथ अवेलेबल मिल जाएंगे आपको सब सब तरह के। नहीं नहीं, हम तो सभी तरह के इलेक्शन करते हैं, सब जगह इलेक्शन करते हैं। आपको शॉप पर विजिट कीजिए, वो आपको रिजनेबल प्राइस में आपको माल देंगे तो आपकी सेवा करेंगे।
ਨਗਰ ਨਿਗਮ ਚੋਣਾਂ ਦਾ ਜਿੱਥੇ ਬਿਗਲ ਵੱਜ ਚੁੱਕਾ ਹੈ, ਉੱਥੇ ਹੀ ਅਖਾੜਾ ਵੀ ਪੂਰਾ ਲੱਗ ਚੁੱਕਾ ਹੈ ਤੇ ਲੋਕਾਂ ਨੇ ਆਪਣੀ ਕਮਰ ਕੱਸ ਲਈ ਹੈ ਕਿ ਕਿਹੜੇ ਵੋਟਰ ਸਪੋਰਟਰ ਨੂੰ ਆਪਾਂ ਸਪੋਰਟ ਕਰਨੀ ਹੈ। ਤੇ ਮੇਨ ਹੈ ਮੁੱਦਾ ਲੋਕਾਂ ਦਾ ਕਿ ਜਿਹੜਾ ਕੰਮ ਕਰੂਗਾ ਉਹਨੂੰ ਵੋਟ ਦਿੱਤੀ ਜਾਣੀ ਹੈ। ਪਰ ਵੋਟਾਂ ਦੇ ਦਰਮਿਆਨ ਜਿਹੜੇ ਚੋਣ ਪ੍ਰਚਾਰ ਲਈ ਸਮੱਗਰੀ ਚਾਹੀਦੀ ਹੁੰਦੀ ਹੈ, ਉਹਦੀ ਜਿਹੜੀ ਹੱਬ ਹੈ ਅਸ਼ੋਕਾ ਚੌਂਕ ਦੇ ਵਿੱਚ ਲੱਗ ਚੁੱਕੀ ਹੈ। ਤੇ ਤੁਸੀਂ ਪਿੱਛੇ ਦੇਖ ਰਹੇ ਜੇ ਕਿ 5-6 ਦਿਨ ਲਈ ਇਹ ਬੰਦੇ ਜਿਹੜੇ ਕਾਰੀਗਰ ਹੈ ਪੰਜਾਬ ਦੀ ਸਟੇਟ ਤੋਂ ਬਾਹਰੋਂ ਆਉਂਦੇ ਨੇ ਤੇ 5-6 ਦਿਨ ਜਿੰਨੀ ਦੇਰ ਇਲੈਕਸ਼ਨ ਰਹਿਣੀ ਹੈ, ਇੱਕ ਦਿਨ ਪਹਿਲਾਂ ਇਹਨਾਂ ਨੇ ਇੱਥੋਂ ਕਲੋਜ਼ ਕਰ ਦੇਣਾ ਹੈ। ਔਰ ਜਿੱਡਾ ਵੱਡਾ ਵੀ ਜਿਹਨਾਂ ਨੂੰ ਆਰਡਰ ਮਿਲਦਾ, ਝੰਡਾ ਚਾਹੇ ਚੋਣ ਪ੍ਰਚਾਰ ਲਈ ਕੋਈ ਵੀ ਸਮੱਗਰੀ ਚਾਹੀਦੀ ਹੈ, ਉਹ ਬਿਲਕੁਲ ਇੱਥੇ ਅਵੇਲੇਬਲ ਹੈ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ ਨੇ ਹਿੰਦੂਆਂ ਦੇ ਖਿਲਾਫ ਮਹਿਬੂਬਾ ਮੁਫਤੀ ਦੀ ਬੇਟੀ ਵੱਲੋਂ ਦਿੱਤੇ ਬਿਆਨ ਦੀ ਨਿਖੇਧੀ ਕਰਦਿਆਂ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ।
कश्मीर की महबूबा मुफ्ती, उसने कोई कसर नहीं छोड़ी देशभक्तों का अपमान करने में। अच्छा हुआ उसके परिवार से कोई इलेक्शन नहीं जीता। अब उसकी बेटी इल्तिजा ने तो हद कर दी। उसने ये कहा है कि हिंदुत्व एक बीमारी है, इसका इलाज करो। मेरा ये कहना है इल्तिजा से, इल्तिजा तेरा दिमाग खराब है और तेरे पागलपन का धीरेन्द्र ब्रह्मचारी जी ने तो कहा था इलाज होना चाहिए, तेरा इलाज यहाँ नहीं होना चाहिए, तेरा इलाज अफगानिस्तान में होना चाहिए। अगर वहाँ कोई मेंटल हॉस्पिटल है बहुत अच्छा होगा, तुम जाके बसो अफगानिस्तान में। पाकिस्तान में तो फिर भी शायद तुझे कोई छूट मिल जाए, अफगानिस्तान में हिजाब पहनोगी, बुर्का पहनोगी, घर की चार दीवारी के अंदर बंद हो जाओगी, तब तुम्हारा इलाज होगा। फिर पता लगेगा कि पागल कौन है, दिमाग किसका खराब है, हिंदुत्व बीमार है, हिंदुत्व बीमारी है, या तुम जहाँ जा रही हो वहाँ पर ऐसी बीमारियाँ हैं। सोचो, सोच के बोलो। याद रखो, हिंदू पूरे दुनिया में बैठा हुआ है, तेरे सारी आज़ादी का कारण यही है कि तू हिंदुस्तान में है, किसी और देश में जाके देख। जय हिंद।
ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੀਆਂ ਹਦਾਇਤਾਂ ਅਨੁਸਾਰ ਅਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅੰਮ੍ਰਿਤਸਰ ਦੇ ਹੁਕਮਾਂ ਅਨੁਸਾਰ ਵਿਧਾਨ ਸੇ ਸਮਾਧਾਨ ਦੇ ਤਹਿਤ ਬਲਾਕ ਅਜਨਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਅਜਨਾਲਾ ਦੇ ਸਹਿਯੋਗ ਨਾਲ ਔਰਤਾਂ ਲਈ ਕਾਨੂੰਨੀ ਜਾਗਰੂਕਤਾ ਪ੍ਰੋਗਰਾਮ ਕਰਵਾਇਆ ਗਿਆ। 13 ਜਨਵਰੀ ਨੂੰ ਲੋਹੜੀ ਦਾ ਤਿਉਹਾਰ ਮਨਾਇਆ ਜਾਣਾ ਹੈ, ਪਰ ਅੰਮ੍ਰਿਤਸਰੀਏ ਕੁਝ ਮਹੀਨੇ ਅਤੇ ਕੁਝ ਦਿਨ ਪਹਿਲਾਂ ਹੀ ਪਤੰਗਬਾਜ਼ੀ ਕਰਨੀ ਸ਼ੁਰੂ ਕਰ ਦਿੰਦੇ ਹਨ। ਜਦੋਂ ਦੀ ਡਰੈਗਨ ਡੋਰ ਚੱਲਣ ਵਿੱਚ ਆਈ ਹੈ, ਉਦੋਂ ਤੋਂ ਹੀ ਸੜਕਾਂ ਤੇ ਹਾਦਸੇ ਵੱਧ ਗਏ ਹਨ, ਜਿਸ ਨੂੰ ਰੋਕਣ ਲਈ ਸਮਾਜ ਸੇਵੀ ਸੰਸਥਾ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ। ਪਰ ਫਿਰ ਵੀ ਕੁਝ ਸਮਾਜ ਵਿਰੋਧੀ ਅਨਸਰ ਇਸ ਡੋਰ ਨੂੰ ਵੇਚ ਰਹੇ ਹਨ ਅਤੇ ਕੁਝ ਇਨਸਾਨੀਅਤ ਦੇ ਦੁਸ਼ਮਣ ਇਸ ਡੋਰ ਨਾਲ ਪਤੰਗਬਾਜ਼ੀ ਦਾ ਮਜ਼ਾ ਲੈਂਦੇ ਹਨ। ਪਰ ਦੇਸੀ ਡੋਰ ਦੇ ਸ਼ੌਕੀਨ ਅੱਜ ਪਤੰਗਬਾਜ਼ੀ ਨੂੰ ਅਲਵਿਦਾ ਆਖ ਚੁੱਕੇ ਹਨ। ਸੋ ਦੋ ਪਹੀਆ ਵਾਹਨ ਚਾਲਕ ਸੜਕਾਂ ਤੇ ਵਾਹਨ ਹੌਲੀ ਚਲਾਉਣ, ਜਿਸ ਨਾਲ ਡਰੈਗਨ ਡੋਰ ਤੁਹਾਨੂੰ ਨੁਕਸਾਨ ਨਾ ਪਹੁੰਚਾ ਸਕੇ। ਇਸ ਸੰਬੰਧੀ All India Anti Terrorist Front ਦੇ ਰਾਸ਼ਟਰੀ ਸਕੱਤਰ ਸਾਹਿਬ ਸਿੰਘ ਅਤੇ ਹੋਰ ਸ਼ਹਿਰ ਵਾਸੀਆਂ ਨੇ ਸਾਡੀ ਟੀਮ ਨਾਲ ਵਿਚਾਰ ਸਾਂਝੇ ਕੀਤੇ।
ਅੱਜ ਮੈਂ ਚਾਈਨਾ ਡੋਰ ਦੇ ਉੱਪਰ ਕਹਿਣਾ ਚਾਹੁੰਦਾ, ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦਾ ਵੀ ਚਾਈਨਾ ਡੋਰ ਦੇ ਉੱਪਰ ਸਖਤੀ ਨਾਲ ਨਿਪਟਿਆ ਜਾਵੇ। ਜਿਹੜੇ ਲੋਕ ਚਾਈਨਾ ਡੋਰ ਦੀ ਵਰਤੋਂ ਕਰਦੇ ਨੇ, ਉਹਨਾਂ ਨੂੰ ਸਮਝਾਇਆ ਜਾਵੇ ਔਰ ਜਿਹੜੇ ਸਪਲਾਈ ਕਰਦੇ ਨੇ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਜਿਹੜੇ ਦੋ ਪਹੀਆ ਵਾਹਨ ਚਲਾਉਂਦੇ ਨੇ ਲੋਕ, ਉਹਨਾਂ ਨੂੰ ਬੇਨਤੀ ਹੈ ਕਿ ਉਹ ਥੋੜ੍ਹਾ ਘੱਟ ਸਪੀਡ ਤੇ ਚਲਾਉਣ। ਜਦੋਂ ਕਿਤੇ ਚਾਈਨਾ ਡੋਰ ਉਹਨਾਂ ਦੇ ਗਲੇ ਦੇ ਵਿੱਚ ਫਿਰਦੀ ਹੈ ਤੇ ਫੌਰਨ ਆਪਣੀ ਗੱਡੀ ਰੋਕ ਕੇ ਇਹਦਾ ਧਿਆਨ ਰੱਖਣ। ਤੇ ਦੂਸਰਾ ਇਹ ਹੈ ਵੀ ਚਾਈਨਾ ਡੋਰ ਜਿਹੜੀ ਹੈ ਉਹ ਘਾਤਕ ਹੈ, ਇਸ ਦੀ ਬੱਚੇ ਵੀ ਵਰਤੋਂ ਨਾ ਕਰਨ। ਬੱਚਿਆਂ ਨੂੰ ਉਹਨਾਂ ਦੇ ਪੇਰੈਂਟਸ ਜਿਹੜੇ ਨੇ ਉਹ ਸਮਝਾ ਕੇ ਰੱਖਣ ਵੀ ਇਹ ਲੋਕਾਂ ਲਈ ਵੀ ਜਾਨਲੇਵਾ ਨੇ ਔਰ ਤੁਹਾਡੇ ਲਈ ਵੀ ਖਤਰਨਾਕ, ਕਿਉਂਕਿ ਹੱਥਾਂ ਦੀਆਂ ਉਂਗਲੀਆਂ ਕੱਟੀਆਂ ਜਾਂਦੀਆਂ ਨੇ। ਇਹ ਚਾਈਨਾ ਡੋਰ ਜਿਹੜੀ ਹੈ ਲੋਹੇ ਦੀ ਬੂਰੇ ਦੇ ਨਾਲ ਬਣੀ ਹੁੰਦੀ ਹੈ, ਜਿਹੜੀ ਟੁੱਟਦੀ ਨਹੀਂ ਹੈ, ਗਲਦੀ ਨਹੀਂ ਹੈ, ਸੜਦੀ ਨਹੀਂ ਹੈ। ਜਾਨਵਰਾਂ ਵਾਸਤੇ ਬਹੁਤ ਨੁਕਸਾਨਦੇਹ ਹੈ। ਜਾਨਵਰਾਂ ਦੇ ਪੈਰਾਂ ਦੇ ਵਿੱਚ ਫਸ ਜਾਂਦੀ ਹੈ ਔਰ ਜਾਨਵਰ ਕੱਢ ਨਹੀਂ ਪਾਉਂਦੇ, ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਆਪਾਂ ਇਨਸਾਨਾਂ ਦੀ, ਜਾਨਵਰਾਂ ਦੀ ਭਲਾਈ ਵਾਸਤੇ ਬੇਨਤੀ ਕਰਦੇ ਹਾਂ ਵੀ ਸਾਰੇ ਲੋਕੀ ਇਸ ਵੱਲ ਧਿਆਨ ਦੇਣ।
ਵਾਹਨ ਚਾਲਕਾਂ ਨੂੰ ਵੀਰੇ ਇਹੀ ਮੈਸੇਜ ਹੈ ਕਿ ਹੌਲੀ ਆਉਣ ਅਤੇ ਆਪਣਾ ਧਿਆਨ ਰੱਖਣ ਕਿ ਡੋਰ ਡਾਰ ਫਸਦੀ ਅਤੇ ਬੰਦਾ ਜਲਦੀ ਤੋਂ ਜਲਦੀ ਇਹਨੂੰ ਕਿਨਾਰ ਗੱਡੀ ਰੋਕ ਲਏ ਅਤੇ ਫਿਰ ਇਹਨੂੰ ਤਰੀਕੇ ਨਾਲ ਲਾਹ ਲਏ। ਅਤੇ ਬਾਕੀ ਇਹਨੂੰ ਚਾਈਨਾ ਡੋਰ ਨੂੰ ਡਰੈਗਨ ਡੋਰ ਵੀ ਬੰਦ ਕਰਨੀ ਚਾਹੀਦੀ ਪ੍ਰਬੰਧਕਾਂ ਨੂੰ ਕਿ ਜਲਦੀ ਤੋਂ ਜਲਦੀ ਬੰਦ ਕੀਤੀ ਜਾਵੇ ਅਤੇ ਜ਼ੋਰ ਦਿੱਤਾ ਜਾਵੇ ਇਹ 'ਤੇ ਕਿ ਨਾ ਇਹ ਚੀਜ਼ ਖਤਰਨਾਕ ਆ, ਸਿਹਤ ਲਈ ਹਾਨੀਕਾਰਕ ਆ।
ਅਰੇ ਚਾਈਨਾ ਡੋਰ ਨਾ ਆਏ ਅੰਮ੍ਰਿਤਸਰ ਦੇ ਵਿੱਚ ਆਵੇ ਤਾਂ ਜ਼ਿਆਦਾ ਵਧੀਆ ਗੱਲ ਆ। ਜਿਹੜੀ ਪਹਿਲੀ ਡੋਰ ਚੱਲਦੀ ਉਹ ਜ਼ਿਆਦਾ ਵਧੀਆ ਹੈ। ਇਹ ਚਾਈਨਾ ਡੋਰ ਦੇ ਨਾਲ ਬੰਦੇ ਦੀਆਂ ਧੌਣਾਂ ਵੱਢੀਆਂ ਜਾਂਦੀਆਂ, ਨਾੜਾਂ ਵੱਢੀਆਂ ਜਾਂਦੀਆਂ, ਕਈ ਚੀਜ਼ਾਂ ਵੱਢਦੇ ਨੇ। ਇਹਦੇ ਪੁਲਿਸ ਨੂੰ ਥੋੜ੍ਹਾ ਜਿਹਾ ਸਖਤੀ ਕਰਨੀ ਚਾਹੀਦੀ, ਫਿਰ ਹੀ ਸਖਤ ਫਾਇਦਾ। ਉਹਨਾਂ ਵੀਰਾਂ ਵਾਸਤੇ ਬੇਨਤੀ ਕਿ ਥੋੜ੍ਹਾ ਹੌਲੀ ਜਾਣ ਆਪਣੇ ਤੇ ਵਧੀਆ, ਜ਼ਿਆਦਾ ਵਧੀਆ ਰਹਿਣ। ਦੇਸੀ ਵਧੀਆ, ਪਹਿਲੇ ਉਹ ਧਾਗੇ ਡੋਰ ਵਧੀਆ, ਧਾਗਾ ਟੁੱਟ ਜਾਂਦਾ ਨਾ ਗਲ ਜਾਂਦਾ, ਇਹ ਗਲਦੀ ਨਹੀਂ ਹੈ।
ਲੋਹੜੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਹੈ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪਤੰਗਬਾਜ਼ੀ ਲੋਹੜੀ ਤੋਂ ਕੁਝ ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ।
ਪਰ ਪਤੰਗਬਾਜ਼ੀ ਦੇਸੀ ਡੋਰ ਨਾਲ ਕੀਤੀ ਜਾ ਰਹੀ ਹੈ ਜਾਂ ਫਿਰ ਡਰੈਗਨ ਡੋਰ ਦੇ ਨਾਲ, ਇਹ ਕਹਿਣਾ ਮੁਸ਼ਕਿਲ ਹੈ। ਪਤਾ ਉਦੋਂ ਲੱਗਦਾ ਹੈ ਜਦੋਂ ਡਰੈਗਨ ਡੋਰ ਵਾਹਨ ਚਾਲਕਾਂ ਨੂੰ ਆਪਣੀ ਗ੍ਰਿਫਤ ਵਿੱਚ ਲੈ ਲੈਂਦੀ ਹੈ। ਸੋ ਸਾਡਾ ਸਿਰਫ ਇਹੀ ਸੰਦੇਸ਼ ਹੈ ਦੋ ਪਹੀਆ ਵਾਹਨ ਚਾਲਕਾਂ ਨੂੰ ਕਿ ਵਾਹਨ ਹੌਲੀ ਚਲਾਓ ਤਾਂ ਜੋ ਡਰੈਗਨ ਡੋਰ ਤੁਹਾਨੂੰ ਨੁਕਸਾਨ ਨਾ ਪਹੁੰਚਾ ਸਕੇ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, Amritsar.
ਨਗਰ ਨਿਗਮ ਚੋਣਾਂ ਸੰਬੰਧੀ ਵਾਰਡ ਨੰਬਰ 4 ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗੌਤਮ ਅਰੋੜਾ ਨੇ ਆਪਣੇ ਨਾਮਜ਼ਦਗੀ ਪੱਤਰ ਭਰੇ। ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ, ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ, ਸੁਖਮਿੰਦਰ ਸਿੰਘ ਪਿੰਟੂ, ਮਾਨਵ ਤਨੇਜਾ ਸਮੇਤ ਬੀਜੇਪੀ ਆਗੂ ਅਤੇ ਵਰਕਰ ਮੌਜੂਦ ਸਨ। ਜ਼ਿਲ੍ਹਾ ਟਾਊਨ ਪਲੈਨਰ ਗੁਰਸੇਵਕ ਸਿੰਘ ਔਲਖ ਦੀ ਅਗਵਾਈ ਹੇਠ ਏਡੀਏ ਦੇ ਰੈਗੂਲੇਟਰੀ ਵਿੰਗ ਵੱਲੋਂ ਥਾਣਾ ਖਿਲਚੀਆਂ ਅਤੇ ਥਾਣਾ ਜੰਡਿਆਲਾ ਗੁਰੂ ਦੇ ਪੁਲਿਸ ਕਰਮੀਆਂ ਦੀ ਮੌਜੂਦਗੀ ਵਿੱਚ ਅੰਮ੍ਰਿਤਸਰ ਜਲੰਧਰ ਨੈਸ਼ਨਲ ਹਾਈਵੇ ਉੱਪਰ ਪਿੰਡ ਫੱਤੂਵਾਲ ਅਤੇ ਪਿੰਡ ਮੱਲੀਆਂ ਵਿਖੇ ਬਣ ਰਹੀਆਂ ਨਵੀਆਂ ਅਣਅਧਿਕਾਰਤ ਉਸਾਰੀਆਂ ਵਿਰੁੱਧ ਕਾਰਵਾਈ ਕਰਦੇ ਹੋਏ ਉਸਾਰੀਆਂ ਨੂੰ ਢਾਹ ਦਿੱਤਾ ਗਿਆ। ਨਗਰ ਨਿਗਮ ਚੋਣਾਂ ਵਿੱਚ ਕਾਂਗਰਸ ਪਾਰਟੀ ਵੱਲੋਂ ਅੰਮ੍ਰਿਤਸਰ ਦੀ ਵਾਰਡ ਨੰਬਰ 10 ਤੋਂ ਰਾਜੀਵ ਮਰਵਾਹਾ ਨੂੰ ਟਿਕਟ ਮਿਲਣ ਤੇ ਰਾਜੀਵ ਮਰਵਾਹਾ ਸਭ ਤੋਂ ਪਹਿਲਾਂ ਬਾਲਾਜੀ ਮੰਦਿਰ ਗ੍ਰੀਨਫੀਲਡ, ਸ਼੍ਰੀ ਗੰਗਾਹਰ ਸਨਾਤਨ ਧਰਮ ਮੰਦਿਰ ਅਤੇ ਗੁਰਦੁਆਰਾ ਸ਼੍ਰੀ ਗੁਰੂ ਕਲਗੀਧਰ ਸਾਹਿਬ ਡਾਇਮੰਡ ਐਵੀਨਿਊ ਵਿਖੇ ਨਤਮਸਤਕ ਹੋਏ। ਉਹਨਾਂ ਟਿਕਟ ਮਿਲਣ ਤੇ ਜਿੱਥੇ ਕਾਂਗਰਸ ਹਾਈ ਕਮਾਨ ਅਤੇ ਅੰਮ੍ਰਿਤਸਰ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਵਾਰਡ ਨੰਬਰ 10 ਦੇ ਸਮੁੱਚੇ ਵਿਕਾਸ ਲਈ ਵਾਰਡ ਵਾਸੀਆਂ ਨੂੰ ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਆਪਣਾ ਸਹਿਯੋਗ ਦੇਣ ਦੀ ਅਪੀਲ ਕੀਤੀ। ਉਹਨਾਂ ਦੇ ਨਾਲ ਸ਼੍ਰੀਮਤੀ ਰੇਖਾ, ਪੰਜਾਬ ਵਪਾਰ ਮੰਡਲ ਦੇ ਜਨਰਲ ਸਕੱਤਰ ਬਲਬੀਰ ਭਸੀਨ, ਹਰੀਸ਼ ਮਲਹੋਤਰਾ, ਕੁਲਜੀਤ ਸਿੰਘ, ਰਮਨ ਸ਼ਰਮਾ, ਵਿਵੇਕ ਆਨੰਦ, ਰਾਜੇਸ਼ ਕਹੇੜ, ਪਾਰੁਲ ਮਲਹੋਤਰਾ ਅਤੇ ਰੋਹਨ ਵਧਵਾ ਵੀ ਮੌਜੂਦ ਰਹੇ ਅਤੇ ਉਹਨਾਂ ਨੂੰ ਜਿੱਤ ਲਈ ਸ਼ੁਭਕਾਮਨਾਵਾਂ ਦਿੱਤੀਆਂ।
ਮੈਂ ਆਪਣੇ ਜਿਹੜੇ ਲੋਕਲ ਸਾਰੇ ਹੈਗੇ ਨੇ ਕਾਂਗਰਸੀ ਨੇਤਾ, ਉਹਨਾਂ ਦੀ ਸਾਰਿਆਂ ਦੀ ਬਦੌਲਤ ਅੱਜ ਮੈਨੂੰ ਇਹ ਮਾਣ ਬਖਸ਼ਿਆ ਗਿਆ। ਵਿਸ਼ਵਾਸ ਦਿਵਾਉਂਦਾ ਵਾਂ ਕਿ ਜਿੰਨੀ ਮੇਰੇ ਤੋਂ ਵੱਧ ਤੋਂ ਵੱਧ ਸੇਵਾ ਹੋ ਸਕੇਗੀ, ਮੈਂ ਇਲਾਕਾ ਵਾਸੀਆਂ ਦੀ ਸੇਵਾ ਕਰਾਂਗਾ।
ਮੈਂ ਕਾਂਗਰਸ ਪਾਰਟੀ ਦੇ ਸਾਰੇ ਅਹੁਦੇਦਾਰਾਂ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਇੰਨਾ ਵਧੀਆ ਇਮਾਨਦਾਰ ਅਤੇ ਦਿਲ ਜਿਹਦਾ ਵੈ ਵਪਾਰੀਆਂ ਦੇ ਨਾਲ ਮਿਲਿਆ ਹੋਇਆ। ਇਲਾਕਾ ਨਿਵਾਸੀਆਂ ਨੂੰ ਇਹੋ ਬੇਨਤੀ ਹੈ ਕਿ ਤੁਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ, ਇਹਨਾਂ ਨੂੰ ਇੱਕ ਮੌਕਾ ਦਿਓ।
ਪੀਓ ਸਟਾਫ ਅੰਮ੍ਰਿਤਸਰ ਸਿਟੀ ਵੱਲੋਂ ਐਨਡੀਪੀਐਸ ਮਾਮਲੇ ਵਿੱਚ ਲੋੜੀਂਦਾ ਭਗੌੜੇ ਨੂੰ ਕਾਬੂ ਕੀਤਾ ਗਿਆ। ਪੀਓ ਸਟਾਫ ਇੰਚਾਰਜ ਹਰੀਸ਼ ਕੁਮਾਰ ਨੇ ਜਾਣਕਾਰੀ ਦਿੱਤੀ। ਥਾਣਾ ਬਿਆਸ ਪੁਲਿਸ ਵੱਲੋਂ ਅੰਨ੍ਹੇ ਕਤਲ ਕੇਸ ਦੀ ਗੁੱਥੀ ਨੂੰ ਸੁਲਝਾਉਂਦਿਆਂ ਮੁੱਖ ਦੋਸ਼ੀ 3 ਘੰਟੇ ਵਿੱਚ ਕਾਬੂ ਕੀਤੇ ਗਏ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway movie channel number 241 ਤੇ, Fastway metro channel number 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ Fastway ਖਬਰ ਦਾ ਹੋਇਆ ਅਸਰ, ਤਰਨਤਾਰਨ ਗਾਂਧੀ ਪਾਰਕ ਦਾ ਕੰਮ ਹੋਇਆ ਸ਼ੁਰੂ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ Fastway ਤੇ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ ਕਿ ਤਰਨਤਾਰਨ ਦੇ ਮਸ਼ਹੂਰ ਗਾਂਧੀ ਪਾਰਕ ਦੀ ਹਾਲਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ, ਜਿਸ ਨਾਲ ਹਰ ਰੋਜ਼ ਹਜ਼ਾਰਾਂ ਬੱਚਿਆਂ, ਬਜ਼ੁਰਗਾਂ ਅਤੇ ਪਾਰਕ ਵਿੱਚ ਆਪਣਾ ਮਨੋਰੰਜਨ ਕਰਨ ਆਉਣ ਵਾਲੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਇਹ ਮਾਮਲਾ ਨਗਰ ਕੌਂਸਲ ਤਰਨਤਾਰਨ ਦੇ ਧਿਆਨ ਵਿੱਚ ਲਿਆਂਦਾ ਤਾਂ ਉਹਨਾਂ ਆਖਿਆ ਕਿ ਪਾਰਕ ਦੀ ਰਿਪੇਅਰ ਸ਼ੁਰੂ ਕਰਵਾ ਦਿੱਤੀ ਗਈ ਹੈ ਅਤੇ ਝੂਲੇ ਵੀ ਨਵੇਂ ਸਿਰਿਓਂ ਲਗਾ ਦਿੱਤੇ ਜਾਣਗੇ।
ਜੀ ਗਾਂਧੀ ਪਾਰਕ ਖੜੇ ਆ, ਜਿੱਥੇ ਕਿ ਕਾਫੀ ਜਿਹੜੀ ਆ ਹਾਲਤ ਇਹਦੀ ਖਰਾਬ ਹੈਗੀ ਸੀ ਤੇ ਹੁਣ ਜਿਹੜੀ ਆ Fastway ਤੇ ਖਬਰ ਚੱਲੀ ਆ ਤੇ ਜਿਹੜਾ ਇਹਦਾ ਜਿਹੜਾ ਵਾ ਸੁਧਾਰ ਹੋ ਗਿਆ ਵਾ। ਜਿਹੜਾ ਹੁਣ ਝੂਲੇ ਵੀ ਟੁੱਟੇ ਸੀ ਤੇ ਝੂਲੇ ਵੀ ਜਿਹੜੇ ਆ ਨਵੇਂ ਲੱਗਣ ਜਾ ਰਹੇ ਆ ਤੇ ਕੁਝ ਜਿਹੜਾ ਵਾ ਜਿਹੜਾ ਅੱਗੇ ਨੂੰ ਸੁਧਾਰ ਹੋ ਗਿਆ, ਜਿਹੜਾ ਵਾ ਬਹੁਤ ਵਧੀਆ ਜਿਹੜਾ ਵਾ ਸੁਧਾਰ ਹੋ ਗਿਆ।
ਨਾ ਸਾਡੇ ਨੋਟਿਸ 'ਚ ਅੱਗੇ ਵੀ ਆਇਆ ਸੀਗਾ ਕਿ ਵੀ ਇਹਦੀ ਨਾ ਥੋੜੀ ਪ੍ਰੋਬਲਮਸ ਹੈਗੀਆਂ ਵਾ। ਅਸੀਂ ਪਰਸੋਂ ਹੀ ਵਿਜ਼ਿਟ ਕੀਤਾ ਸੀਗਾ। ਪਹਿਲਾਂ ਉਹਦੇ ਫੁੱਟਪਾਥ ਦੀ ਸੀ, ਉਹ ਤਾਂ ਅਸੀਂ ਕਰਵਾ ਦਿੱਤਾ ਸੀਗਾ। ਕੁਛ ਉਹਦਾ ਰੈਂਪ ਨੀਵਾਂ ਸੀਗਾ ਅੱਧੀ ਕੁ ਪਾਰਕ ਦਾ, ਉਹ ਅਸੀਂ ਮਿੱਟੀ ਪਵਾ ਕੇ ਤੇ ਉੱਥੇ ਗਰਾਸ ਲਵਾ ਦਿੱਤਾ ਸੀਗਾ। ਉਸ ਤੋਂ ਬਾਅਦ ਹੁਣ ਨਵੇਂ ਟੈਂਡਰ 'ਤੇ ਅਸੀਂ ਕਰਵਾ ਲਿਆ ਵਾ ਕਿ ਉਹਦੀ ਜਿਹੜੀ ਸੰਗਲੀਆਂ ਵਗੈਰਾ ਟੁੱਟੀਆਂ ਵਾ, ਉਹਦੀ ਰਿਪੇਅਰ ਕਰਵਾ ਰਹੇ ਆ। ਜਿਹੜੇ ਉਹਦੇ ਝੂਲੇ ਹੈਗੇ ਆ, ਉਹ ਨਵੇਂ ਅਲੋਟਮੈਂਟ ਕਰਵਾਉਣ ਲੱਗੇ ਆ। ਕੁਛ ਉੱਥੇ ਜਿਹੜਾ ਹੈਗਾ ਵਾ ਪੇਂਟ ਦਾ ਕੰਮ ਦਾ ਅਸੀਂ ਟੈਂਡਰ ਕਰਵਾ ਤਾ ਵਾ, ਉਹ ਤਕਰੀਬਨ ਇੱਕ ਮਹੀਨੇ 'ਚ ਨਵਾਂ ਪੇਂਟ ਹੋ ਜਾਣਾ ਵਾ ਤੇ ਜਿਹੜੀ ਲਾਈਟਸ ਹੈਗੀਆਂ ਉਹ ਲਵਾਤੀਆਂ ਵਾ।
ਪਿਛਲੇ ਦਿਨੀ Fastway ਤੇ ਗਾਂਧੀ ਪਾਰਕ ਦੀ ਖਬਰ ਚਲਾਈ ਸੀ ਕਿ ਗਾਂਧੀ ਪਾਰਕ ਦੀ ਜੋ ਹਾਲਤ ਹੈ, ਉਹ ਬੜੀ ਹੀ ਤਰਸਯੋਗ ਬਣੀ ਹੋਈ ਸੀ। ਤਰਨਤਾਰਨ ਈਓ ਸਾਹਿਬ ਨੇ ਜਦ ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦੱਸਿਆ ਹੈ ਕਿ ਜਲਦ ਹੀ ਪਾਰਕ ਦਾ ਸੁੰਦਰੀਕਰਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਬੂਟੇ ਲਗਾਏ ਜਾ ਰਹੇ ਹਨ, ਸੰਗਲ ਜੋ ਟੁੱਟੇ ਹੋਏ ਸਨ ਉਹ ਦੁਬਾਰਾ ਨਵੇਂ ਸੰਗਲ ਲਗਾਏ ਜਾ ਰਹੇ ਹਨ ਔਰ ਜਲਦ ਹੀ ਜੋ ਝੂਲੇ ਟੁੱਟੇ ਨੇ ਇਹਨਾਂ ਨੂੰ ਨਵੇਂ ਤਬਦੀਲ ਕੀਤਾ ਜਾਵੇਗਾ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway news, Tarn Taran.
Amritsar bar association ਵੱਲੋਂ 14 ਦਸੰਬਰ ਨੂੰ ਇੰਟਰਨੈਸ਼ਨਲ ਲਾਅ ਕਾਨਫਰੰਸ 2024 ਦਾ ਆਯੋਜਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਕੀਤਾ ਜਾ ਰਿਹਾ ਹੈ, ਜਿਸ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਜੱਜ ਜਸਟਿਸ ਸੂਰਿਆਕਾਂਤ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਨਗੇ।
ਇਸ ਦੌਰਾਨ ਦੋ ਟੈਕਨੀਕਲ ਸੈਸ਼ਨਸ ਦਾ ਆਯੋਜਨ ਵੀ ਕੀਤਾ ਜਾਵੇਗਾ। ਇਸ ਸੰਬੰਧੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਸੈਣੀ ਨੇ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ Vice President Heritage Club Vijay Dhingra, Executive Member AGA Club Vijay Bhandari, Sanpreet Singh Mann, Deepak Paplani, Bawajeet Marwaha ਸਮੇਤ ਮੈਂਬਰ ਮੌਜੂਦ ਸਨ।
14 ਦਸੰਬਰ ਨੂੰ, ਸੈਚਰਡੇ ਨੂੰ ਸਾਡੀ ਇੱਥੇ ਇੰਟਰਨੈਸ਼ਨਲ ਪ੍ਰੈਸ ਲੀਗਲ ਕਾਨਫਰੰਸ ਹੋ ਰਹੀ ਹੈ, ਜਿਹਦੇ ਵਿੱਚ ਕਿ ਆਨਰੇਬਲ ਜਸਟਿਸ ਸੂਰਿਆਕਾਂਤ ਜੀ ਸੁਪਰੀਮ ਕੋਰਟ ਦੇ ਜੱਜ ਚੀਫ ਗੈਸਟ ਹੋਣਗੇ। ਬਹੁਤ ਹੀ ਜ਼ਿਆਦਾ ਡਿਗਨਿਟਰੀਜ਼ ਆ ਰਹੇ ਨੇ, ਸਾਡੇ ਚੀਫ ਜਸਟਿਸ ਸਾਹਿਬ ਆ ਰਹੇ ਨੇ, ਬਾਰ ਕਾਉਂਸਲ ਆਫ ਇੰਡੀਆ ਦੇ ਚੇਅਰਮੈਨ ਆ ਰਹੇ ਹੈ, ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਸਾਰੀ ਆ ਰਹੀ ਹੈ, ਸਾਡੇ ਇੰਸਪੈਕਸ਼ਨ ਜੱਜ ਆ ਰਹੇ ਨੇ ਜਿਹੜੇ ਅਨੂਪਿੰਦਰ ਗਰੇਵਾਲ ਜੀ, ਬਾਕੀ ਹੋਰ ਜਸਟਿਸ ਨੇ, ਬਾਹਰਲੇ ਸਟੇਟਸ ਦੇ ਚੀਫ ਜਸਟਿਸ ਆ ਰਹੇ ਨੇ। ਸੋ ਇਹ ਇੱਕ ਤਰ੍ਹਾਂ ਦੀ ਗੁਰੂ ਦੀ ਨਗਰੀ ਦੇ ਵਿੱਚ ਮੇਰਾ ਖਿਆਲ ਹੈ ਕਿ ਇੱਕ ਲੈਂਡਮਾਰਕ ਕਾਨਫਰੰਸ ਹੋ ਰਹੀ ਹੈ ਲੀਗਲ ਸਾਈਡ ਦੇ ਉੱਤੇ, ਜਿਹਦੇ 'ਚ ਅਸੀਂ ਡਿਸਕਸ਼ਨਸ ਕਰਾਂਗੇ ਕਿ ਲੋਕਾਂ ਨੂੰ ਜਿਹੜਾ ਜਸਟਿਸ ਹੈ ਉਹ ਕਿਸ ਤਰ੍ਹਾਂ ਕੰਪੈਸ਼ਨ ਗਰਾਊਂਡ ਦੇ ਉੱਤੇ ਔਰ ਕਿਵੇਂ ਜਲਦੀ ਤੋਂ ਜਲਦੀ ਦਵਾਇਆ ਜਾਏ।
ਪੁਲਿਸ ਥਾਣਾ ਲੋਪੋਕੇ ਨਜ਼ਦੀਕ ਸਥਿਤ ਕਸਬਾ ਚੋਗਾਵਾਂ ਵਿਖੇ ਆਏ ਦਿਨ ਵਾਪਰ ਰਹੀਆਂ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਸੰਬੰਧੀ ਪੁਲਿਸ ਵੱਲੋਂ ਚੋਰਾਂ ਖਿਲਾਫ ਢੁਕਵੀਂ ਕਾਰਵਾਈ ਨਾ ਕਰਨ ਸੰਬੰਧੀ ਚਾਰ ਜਨਤਕ ਜਥੇਬੰਦੀਆਂ, ਜਿਨ੍ਹਾਂ ਵਿੱਚ ਕਿਸਾਨ ਜਮਹੂਰੀ ਸਭਾ, ਦਿਹਾਤੀ ਮਜ਼ਦੂਰ ਸਭਾ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਅਤੇ ਜਨਵਾਦੀ ਇਸਤਰੀ ਸਭਾ ਵੱਲੋਂ ਐਸਕੇਐਮ ਦੇ ਸੂਬਾਈ ਆਗੂ ਡਾਕਟਰ ਸਤਨਾਮ ਸਿੰਘ ਅਜਨਾਲਾ ਦੀ ਅਗਵਾਈ ਹੇਠ ਕਸਬਾ ਚੋਗਾਵਾਂ ਦੇ ਬਾਜ਼ਾਰਾਂ ਵਿੱਚ ਰੋਸ ਮਾਰਚ ਕੱਢਿਆ ਗਿਆ ਅਤੇ ਥਾਣਾ ਲੋਪੋਕੇ ਦਾ ਘਿਰਾਓ ਕਰਕੇ ਐਸਐਚਓ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਕਿਸਾਨ ਆਗੂ ਬਿਕਰਮਜੀਤ ਸਿੰਘ ਕੋਹਾਲੀ, ਵਿਸਾਖਾ ਸਿੰਘ ਪੰਗਵਾ, ਬਲਬੀਰ ਸਿੰਘ ਕੱਕੜ, ਅਮਰਜੀਤ ਸਿੰਘ ਭੀਲੋਵਾਲ, ਕੁਲਵੰਤ ਸਿੰਘ ਮੱਲੂ ਨੰਗਲ ਸਮੇਤ ਕਿਸਾਨ ਮੌਜੂਦ ਸਨ।
ਅੱਜ ਅਸੀਂ ਆਏ ਦਿਨ ਚੁਗਾਵੇਂ ਚ ਨਹੀਂ, ਸਾਰੇ ਪੰਜਾਬ ਵਿੱਚ ਦੁਕਾਨਦਾਰਾਂ ਦੀਆਂ ਨਿੱਤ ਦਿਹਾੜੇ ਚੋਰੀਆਂ ਹੋ ਰਹੀਆਂ, ਡਾਕੇ ਵੱਜ ਰਹੇ ਆ, ਸੁਨਿਆਰਿਆਂ ਦੀਆਂ ਦੁਕਾਨਾਂ ਭੱਜ ਰਹੀਆਂ ਨੇ, ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਨੇ। ਦਿਨ ਦਿਹਾੜੇ ਕੱਪੜੇ ਵਾਲੀਆਂ ਦੁਕਾਨਾਂ ਤੋਂ ਚੋਰੀ ਕਰਕੇ ਕੱਪੜਾ ਚੁੱਕ ਕੇ ਚੋਰ ਭੱਜ ਰਹੇ ਆ। ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰਦਾ। ਅਸੀਂ ਸਾਰੇ ਜਨਤਕ ਜਥੇਬੰਦੀਆਂ ਵਾਲੇ ਜਿਹੜਾ ਮਜ਼ਦੂਰ, ਕਿਸਾਨ, ਦੁਕਾਨਦਾਰ ਏਕਤਾ ਦੇ ਨਾਅਰੇ ਲਾ ਰਹੇ ਹਾਂ ਵੀ ਇਹ ਉਦੋਂ ਹਟਣਾ ਜਦੋਂ ਲੋਕੀ ਇਕੱਠੇ ਹੋਣਗੇ। ਅਸੀਂ ਮਜ਼ਦੂਰ ਇੱਕ ਨੰਬਰ ਤੇ, ਕਿਸਾਨ, ਦੁਕਾਨਦਾਰ, ਹੋਰ ਮਿਹਨਤਕਸ਼ ਲੋਕ ਆ ਜਿਹੜੇ, ਉਹਨਾਂ ਦਾ ਏਕਾ ਸਾਰ ਕੇ ਇਹ ਜਿਹੜੀ ਜਾਨ ਮਾਲ ਦੀ ਰਾਖੀ ਦੀ ਜ਼ਿੰਮੇਵਾਰ ਪੁਲਿਸ ਆ, ਸਰਕਾਰ ਆ, ਇਹ ਜ਼ਿੰਮੇਵਾਰੀ ਤੋਂ ਭੱਜ ਰਹੀ ਆ। ਲੋਕੋ ਆਓ, ਇਕੱਠੇ ਹੋ ਕੇ ਇਹਦੇ ਵਿਰੁੱਧ।
ਇੱਥੇ ਕੁਝ ਸਮੇਂ ਪਹਿਲਾਂ ਚੋਰੀ ਹੋਈ ਸੀ, ਜਿਹਦੇ ਸੰਬੰਧੀ ਇਹਨਾਂ ਨੇ ਅੱਜ ਮੰਗ ਕੀਤੀ ਆ ਕਿ ਸਾਡਾ ਚੋਰ ਫੜਿਆ ਜਾਵੇ, ਜਿਸ ਸੰਬੰਧੀ ਆਪਾਂ ਪਰਚਾ ਦਰਜ ਰਜਿਸਟਰ ਕਰ ਦਿੱਤਾ ਗਿਆ ਵਾ ਤੇ ਬਹੁਤ ਹੀ ਮੁਸਤੈਦੀ ਦੇ ਨਾਲ ਆਪਾਂ ਜਾਂਚ ਕਰ ਰਹੇ ਹਾਂ। ਆਪਾਂ ਬਹੁਤ ਹੀ ਕਲੋਜ਼ ਹਾਂ। ਅੱਜ ਬੰਦੇ ਵੀ ਰਾਉਂਡ ਅਪ ਕੀਤੇ ਆ ਪੰਜ, ਹਨਾ। ਪਿਛਲੇ 4 ਦਿਨਾਂ ਦੇ ਵਿੱਚ ਆਪਾਂ ਪੰਜ ਬੰਦੇ ਰਾਉਂਡ ਅਪ ਕੀਤੇ ਆ ਇਸੇ ਸੰਬੰਧ ਵਿੱਚ ਤੇ ਬਹੁਤ ਹੀ ਜਲਦ ਅਸਲ ਦੋਸ਼ੀ ਦੀ ਪਛਾਣ ਕਰਕੇ ਤੇ ਭਾਲ ਕੀਤੀ ਜਾਵੇਗੀ।
ਸੰਤਾਂ ਦੀ ਝੰਜੋਟੀ ਡੇਰਾ ਝਾੜ ਪੀਰ ਵਿਖੇ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਦੀ ਅਗਵਾਈ ਹੇਠ ਸਤਿਗੁਰੂ ਗਿਆਨ ਮਹਾਰਾਜ ਜੀ ਦੇ ਚਰਨ ਸੇਵਕ ਸ਼੍ਰੀ ਸ਼੍ਰੀ 1008 ਸੰਤ ਹਰੀਨਾਥ ਮਹਾਰਾਜ ਜੀ ਦੀ ਸਾਲਾਨਾ 27ਵੀਂ ਬਰਸੀ ਬੜੀ ਧੂਮਧਾਮ ਨਾਲ ਮਨਾਈ ਗਈ। ਇਸ ਮੌਕੇ ਕੀਰਤਨ ਕੀਤਾ ਗਿਆ ਅਤੇ ਸੰਤ ਮਹਾਪੁਰਸ਼ਾਂ ਨੂੰ ਭੋਜਨ ਉਪਰੰਤ ਦਕਸ਼ਨਾ ਦਿੱਤੀ ਗਈ। ਇਸ ਮੌਕੇ ਸੰਤ ਗਿਰਧਾਰੀ ਨਾਥ, ਸੇਵਾਦਾਰ ਬਲਵੰਤ ਨਾਥ, ਗਣੇਸ਼ ਨਾਥ, ਸੰਤ ਮੇਘਨਾਥ, ਸਰਪੰਚ ਮਨੋਜ ਪੱਟੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਜੋ ਦਿਹਾੜਾ ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਜੀ ਦੇ ਜੋ ਚਰਨ ਸੇਵਕ ਸਤਿਗੁਰ ਹਰੀਨਾਥ ਮਹਾਰਾਜ ਜੀ ਦੀ ਜਿਹੜੀ ਬਰਸੀ, ਉਹ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਈ ਗਈ ਆ। ਹਰ ਸਾਲ ਦੀ ਤਰ੍ਹਾਂ ਜਿਹੜੀ 12 ਦਸੰਬਰ ਨੂੰ ਮਨਾਈ ਜਾਂਦੀ ਆ ਤੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਜਿਹੜੀਆਂ ਉਹ ਸੇਵਾ ਕਰਦੀਆਂ ਨੇ ਤੇ ਇਸ ਨਾਲ ਸਾਰ ਸ੍ਰੀ ਰਮਾਇਣ ਸਾਹਿਬ ਜੀ ਦਾ ਭੋਗ ਪਾ ਕੇ ਤੇ ਸਾਧੂਆਂ ਦੀ ਪੰਕਤੀ ਲਗਾ ਕੇ ਸਾਰੀ ਸੰਗਤ ਨੂੰ ਜਿਹੜਾ ਉਹ ਰਵਾਨਾ ਕੀਤਾ ਗਿਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਵੱਲੋਂ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ, ਭਾਈ ਸਾਹਿਬ ਭਾਈ ਹਰਵਿੰਦਰਪਾਲ ਸਿੰਘ ਲਿਟਲ ਵੀਰ ਜੀ ਦੀ ਅਗਵਾਈ ਹੇਠ 14 ਦਸੰਬਰ ਤੱਕ ਮਹਾਨ ਇਕੌਤਰੀ ਸਮਾਗਮ ਅਤੇ ਜੀ ਦਇਆ ਪ੍ਰਵਾਨ ਸਮਾਗਮ 104 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠਾਂ ਦੀ ਲੜੀ ਦੇ 12ਵੇਂ ਦਿਨ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਕੀਰਤਨ ਦੀ ਹਾਜ਼ਰੀ ਭਰੀ ਗਈ। ਇਸ ਮੌਕੇ ਕੀਰਤਨ ਕਰਦੇ ਹੋਏ ਹਰਵਿੰਦਰਪਾਲ ਸਿੰਘ ਲਿਟਲ ਵੀਰ ਜੀ ਨੇ ਗੁਰਬਾਣੀ ਵਿੱਚ ਸਿਮਰਨ ਲਈ ਅੰਮ੍ਰਿਤ ਵੇਲੇ ਦੀ ਵਿਸ਼ੇਸ਼ਤਾ ਦੱਸੀ। ਇਸ ਮੌਕੇ ਮੈਨੇਜਰ ਪਰਮਜੀਤ ਸਿੰਘ, ਦਲਬੀਰ ਸਿੰਘ, ਗੁਰਪ੍ਰੀਤ ਸਿੰਘ ਚਾਹਤ, ਓਂਕਾਰ ਸਿੰਘ, ਕਵਲਜੀਤ ਸਿੰਘ ਭਾਟੀਆ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਹੁੰਦੀ ਸੀ ਵੀ ਲਾਈਨ ਲੱਗੀ ਹੁੰਦੀ ਸੀ ਤੇ ਤਿੰਨ ਤਿੰਨ ਚਾਰ।
104 ਸ਼੍ਰੀ ਅਖੰਡ ਪਾਠ ਸਾਹਿਬ ਜੋ ਨਿਰੰਤਰ ਚੱਲ ਰਹੇ ਨੇ, 13-13 ਦੀਆਂ ਲੜੀਆਂ ਦੇ ਰੂਪ ਵਿੱਚ ਛੇਵੀਂ ਲੜੀ ਇਸ ਵੇਲੇ ਚੱਲ ਰਹੀ ਏ। ਅੱਜ 12ਵੇਂ ਦਿਨ ਦਾ ਦੀਵਾਨ ਮਹਾਰਾਜ ਜੀ ਸੇਵਾ ਲੈ ਰਹੇ ਆ ਔਰ ਇਹ ਦੀਵਾਨ 14 ਦਸੰਬਰ ਸ਼ਨੀਵਾਰ ਰਾਤ ਤੱਕ ਚੱਲਣੇ ਆ। 14 ਦਸੰਬਰ ਸ਼ਨੀਵਾਰ ਰਾਤ ਨੂੰ ਮਹਾਨ ਰੈਣ ਸਬਾਈ ਕੀਰਤਨ ਦਰਬਾਰ ਹੋਣਗੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਸੰਗਤਾਂ ਸਮੇਤ, ਪਰਿਵਾਰਾਂ ਸਮੇਤ, ਜਥਿਆਂ ਸਮੇਤ ਦਰਸ਼ਨ ਦੇ ਕੇ ਆਪ ਜੀ ਸਾਨੂੰ ਵਡਭਾਗੀ ਬਣਾਓ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਸਹਿਜ ਫਾਊਂਡੇਸ਼ਨ ਇੰਡੀਆ ਦੇ ਚੇਅਰਮੈਨ ਜੱਜ ਨਰੇਸ਼ ਮੋਦਗਿਲ ਨੂੰ ਸੰਸਥਾ ਦੇ ਮੈਂਬਰਾਂ ਸਮੇਤ ਉਹਨਾਂ ਦੇ ਗ੍ਰਹਿ ਵਿਖੇ ਜਾ ਕੇ ਮਹਾਰਾਣਾ ਪ੍ਰਤਾਪ ਅਵਾਰਡ ਅਤੇ ਦੋਸ਼ਾਲਾ ਦੇ ਕੇ ਸਨਮਾਨਿਤ ਕੀਤਾ। ਜੱਜ ਮੋਦਗਿਲ ਨੇ ਸੰਸਥਾ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਦਲਜੀਤ ਸਿੰਘ, ਸ਼ਰਨਜੀਤ ਸਿੰਘ, ਮੁਖਤਿਆਰ ਸਿੰਘ ਅਤੇ ਰਣਜੀਤ ਸਿੰਘ ਸਣੇ ਮੈਂਬਰ ਮੌਜੂਦ ਸਨ। ਸ਼ਿਵ ਮੰਦਿਰ ਪ੍ਰੇਮ ਨਗਰ ਬਟਾਲਾ ਰੋਡ ਵਿਖੇ ਪੁਜਾਰੀ ਵੱਲੋਂ ਪੂਰਨ ਧਾਰਮਿਕ ਮਰਿਆਦਾ ਅਨੁਸਾਰ ਮੂਰਤੀਆਂ ਨੂੰ ਸਜਾਇਆ ਗਿਆ। ਮਾਂ ਦੁਰਗਾ, ਸ਼੍ਰੀ ਰਾਧਾ ਕ੍ਰਿਸ਼ਨ, ਸ਼੍ਰੀ ਰਾਮ ਦਰਬਾਰ, ਸ਼੍ਰੀ ਹਨੂਮਾਨ, ਮਾਂ ਕਾਲੀ ਅਤੇ ਹੋਰ ਸਰੂਪਾਂ ਦੀ ਸੰਪੂਰਨਤਾਈ ਕੀਤੀ ਗਈ। ਪੂਰਨ ਧਾਰਮਿਕ ਪਰੰਪਰਾ ਵਿੱਚ ਪੁਜਾਰੀ ਪੰਡਿਤ ਦੇਵਰਾਜ ਅਤੇ ਹੋਰ ਪੁਜਾਰੀਆਂ ਵੱਲੋਂ ਪੂਜਾ ਕੀਤੀ ਗਈ। ਇਸ ਮੌਕੇ ਖਜ਼ਾਨਚੀ ਮਨਮੋਹਨ ਸ਼ਰਮਾ, ਰਜਨੀਸ਼ ਕੁਮਾਰ, ਸੰਦੀਪ ਸ਼ਰਮਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਇਹਨਾਂ ਦੁਬਾਰਾ ਤੋਂ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਸਾਰੀ ਮੂਰਤੀਆਂ ਜੈਪੁਰ ਤੋਂ ਦੁਬਾਰਾ ਤੋਂ ਸਾਰੀ ਨਵੀਆਂ ਆਈਆਂ। ਪਰਮਾਤਮਾ ਜੀ ਦੀ ਕਿਰਪਾ ਨਾਲ, ਭੋਲੇ ਬਾਬਾ ਦੀ ਕਿਰਪਾ ਨਾਲ ਅੱਜ ਮਾਤਾ ਰਾਣੀ, ਰਾਮ ਦਰਬਾਰ, ਰਾਧਾ ਕ੍ਰਿਸ਼ਨ ਜੀ, ਹਨੂਮਾਨ ਜੀ, ਸ਼ੀਤਲਾ ਮਾਤਾ ਜੀ ਤੇ ਕਾਲੀ ਮਾਤਾ ਜੀ ਨਵਗ੍ਰਹਿ ਸਾਰਿਆਂ ਦਾ ਪੂਰਨ ਦੁਆਰ ਤੋਂ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਭੋਲੇ ਬਾਬਾ ਦੀ ਬਹੁਤ ਕਿਰਪਾ ਸਾਡੇ ਬੱਚਿਆਂ ਤੇ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਬੀਜੇਪੀ ਆਗੂ ਤਰੁਣ ਚੁੱਘ ਨੇ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਚੁੱਕੇ ਸਵਾਲ। ਨਗਰ ਨਿਗਮ ਚੋਣਾਂ ਸੰਬੰਧੀ ਹਲਕਾ ਕੇਂਦਰੀ ਦੇ ਕਾਂਗਰਸੀ ਉਮੀਦਵਾਰਾਂ ਵੱਲੋਂ ਭਰੇ ਗਏ ਨਾਮਜ਼ਦਗੀ ਪੱਤਰ। ਅੰਮ੍ਰਿਤਸਰ ਦੇ ਹੁਕਮ ਸਿੰਘ ਰੋਡ ਤੇ ਟੂ ਵੀਲਰ ਚਾਲਕ ਕਰ ਰਹੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ।